ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਬਲਾਕ ਮਮਦੋਟ ਦੇ ਅਧੀਨ ਆਉਂਦਾ ਪਿੰਡ ਕੋਠੇ ਕਿਲ੍ੀ ਵਾਲੇ ਵਿਖੇ ਡੇਰਾ ਬਾਬਾ ਸ਼ਾਹ ਸਿਕੰਦਰ ਦੇ ਅਸਥਾਨ ਤੇ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੇਵਾਦਾਰ ਸਰਪੰਚ ਪਿੱਪਲ ਸਿੰਘ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਮਿਤੀ 10 ਭਾਦਰੋ 25 ਅਗਸਤ ਨੂੰ ਇਹ ਸਾਲਾਨਾ ਜੋੜ ਮੇਲਾ ਕਰਵਾਇਆ ਜਾਂਦਾ ਹੈ ਅਤੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਗਾਇਕ ਵਰਿੰਦਰ ਰਾਏ ਅਤੇ ਬੀਬਾ ਮਨਦੀਪ ਮੰਨੂ ਜੀ ਪਹੁੰਚ ਰਹੇ ਨੇ। ਅਤੇ ਨਾਲ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਕੱਲ੍ਹ ਨੂੰ ਮੇਲੇ ਦਾ ਸਿੱਧਾ ਪ੍ਰਸਾਰਣ ਸਾਡੇ Khalsa TV Punjab Facebook page ਤੋਂ ਲਾਈਵ ਕੀਤਾ ਜਾਏਗਾ। ਤੇ ਆਓ ਕਰਦੇ ਹਾਂ ਗੱਲਬਾਤ ਸੇਵਾਦਾਰ ਸਰਪੰਚ ਪਿੱਪਲ ਸਿੰਘ ਨਾਲ, ਕੀ ਕਹਿਣਾ ਉਹਨਾਂ ਦਾ ਮੇਲੇ ਬਾਰੇ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਮੇਰਾ ਨਾਮ ਹੈ ਜੀ ਸੇਵਾਦਾਰ ਪਿੱਪਲ ਸਿੰਘ ਸਰਪੰਚ। ਇਹ ਮੇਲਾ ਕਰਵਾਇਆ ਜਾ ਰਿਹਾ ਜੀ ਡੇਰਾ ਬਾਬਾ ਸ਼ਾਹ ਸਿਕੰਦਰ ਜੀ, ਪਿੰਡ ਕੋਠੇ ਕਿਲ੍ੀ ਵਾਲੇ, ਜੋ ਕਿ ਹਰ ਸਾਲ ਦੀ ਤਰ੍ਹਾਂ 10 ਭਾਦਰੋ ਨੂੰ ਮੇਲਾ ਕਰਵਾਇਆ ਜਾਂਦਾ ਹੈ, ਜੋ ਕਿ ਹੁਣ 25 ਅਗਸਤ ਦਿਨ ਐਤਵਾਰ ਇਹ ਮੇਲਾ ਕਰਵਾਇਆ ਜਾ ਰਿਹਾ ਹੈ, ਜੋ ਕਿ ਪ੍ਰਸਿੱਧ ਹਰਮਨ ਪਿਆਰੀ ਜੋੜੀ ਰਵਿੰਦਰ ਰਾਏ ਜੀ, ਮਨਦੀਪ ਮੰਨੂ ਜੀ ਮਨੋਰੰਜਨ ਕਰਨਗੇ। ਇਸ ਕਰਕੇ ਬਹੁਤ ਹੀ ਧੂਮ ਧਮਾਲ ਨਾਲ ਮੇਲਾ ਕਰਵਾਇਆ ਜਾ ਰਿਹਾ ਹੈ। ਮੇਰੇ ਵੱਲੋਂ ਸਾਰੀ ਸੰਗਤ ਨੂੰ ਅਪੀਲ ਹੈ ਜੋ ਕਿ ਕੱਲ੍ਹ ਨੂੰ ਐਤਵਾਰ ਮੇਲੇ ਤੇ ਸਾਰਿਆਂ ਨੇ ਪਹੁੰਚਣਾ ਹੈ। ਗੁਰੂ ਦਾ ਲੰਗਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਵਰਤਾਇਆ ਜਾਵੇਗਾ। ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਮੇਲੇ 'ਚ ਪਹੁੰਚਣਾ ਜੀ।